ਮੇਰੇ ਪ੍ਰੈਸ ਦੇ ਸਾਥੀ ਅੱਜ 1 ਨਵੰਬਰ ਹੈ। 1 ਨਵੰਬਰ ਸਾਡੇ ਐਸੇ ਬਹੁਤ ਮਹੱਤਵਪੂਰਨ ਹੈ। 1 ਨਵੰਬਰ ਨੂੰ ਸਾਡਾ ਸੂਬਾ ਬਣਿਆ ਸੀ। ਅੱਜ ਪੰਜਾਬ ਡੇ ਹੈ। ਮੈਂ ਤੁਹਾਡੇ ਸਾਰੇ ਸਭਨਾਂ ਪਹਿਲਾਂ ਸਾਰੇ ਪੰਜਾਬ ਦੇ ਵਸਨੀਕਾਂ ਨੂੰ ਅੱਜ ਪੰਜਾਬ ਡੇ ਤੇ ਵਧਾਈ ਦਿੰਦਾ। ਅੱਜ ਦਾ ਪੰਜਾਬ ਡੇ ਜਿੱਥੇ ਸਾਡੇ ਨਾਲ ਬਣੇ ਸੂਬਿਆਂ ਨੇ ਖੁਸ਼ੀਆਂ ਦੇ ਤੌਰ ਤੇ ਅੱਜ ਦੇ ਦਿਨ ਨੂੰ ਮਨਾ ਰਹੇ ਲੇਕਿਨ ਮੈਂ ਹਰਾਨਾ ਪੰਜਾਬ ਦੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਜਿਹੜੀ ਕਿ ਹਰ ਗੱਲ ਨੂੰ ਕ੍ਰੀਏਟਿਵ ਰੂਪ ਚ ਮਨਾਉਣ ਦੀ ਕੋਸ਼ਿਸ਼ ਕਰਦੀ ਹੁੰਦੀ ਹੈ ਲੇਕਿਨ ਅੱਜ ਪੰਜਾਬ ਡੇ ਦੇ ਉੱਤੇ ਕੋਈ ਸੈਲੀਬ੍ਰੇਸ਼ਨ ਦਾ ਪ੍ਰੋਗਰਾਮ ਪੰਜਾਬ 'ਚ ਨਹੀਂ ਹੋ ਰਿਹਾ। ਕਿਉਂਕਿ ਆਹੂੰ ਲੱਗ ਰਿਹਾ ਕਿ ਪੰਜਾਬ ਪੰਜਾਬ 'ਚ ਚੱਲ ਹੀ ਨਹੀਂ ਰਿਹਾ। ਪੰਜਾਬ ਦਿੱਲੀੋਂ ਆਮ ਆਦਮੀ ਪਾਰਟੀ ਦੀ ਕਾਟ ਪੁਤਲੀ ਬਣਾ ਕੇ ਪੰਜਾਬ ਨੂੰ ਚਲਾਇਆ। ਤਿਹਾੜ ਜੇਲ ਰਿਟਰਨ ਲੀਡਰਸ ਚਾਹੇ ਉਹ ਕੇਜਰੀਵਾਲ ਸਾਹਿਬ ਨੇ ਚਾਹੇ ਸੁਸੋਧਿਆ ਸਾਹਿਬ ਨੇ ਚਾਹੇ ਜੈਨ ਸਾਹਿਬ ਨੇ ਜਾਂ ਬਾਕੀ ਜਿਹੜੇ ਆ ਕੇ ਪੰਜਾਬ ਚ ਲੱਗ ਲੱਗ ਥਾਵਾਂ ਤੇ ਬੈਠੇ ਉਹ ਪੰਜਾਬ ਦੇ ਨਿਰਣੇ ਲੈ ਰਹੇ ਇਹ ਪੰਜਾਬ ਦੀ ਜਨਤਾ ਦਾ ਪੰਜਾਬੀਆਂ ਦੇ ਨਿਰਣੇ ਦਾ ਅਪਮਾਨ ਹੈ ਅੱਜ 1 ਨਵੰਬਰ ਐ ਔਰ ਅੱਜ ਸਵੇਰ ਦੇ ਖਬਰ ਦੀ ਖਬਰ ਐ ਕਿ ਪੰਜਾਬ ਦਾ ਇੰਟਰਨੈਸ਼ਨਲ ਖਿਡਾਰੀ ਜਿਹਦੀ ਬਰੂਟਲ ਹੱਤਿਆ ਹੋ ਗਈ ਰੋਜ਼ ਇੱਕ ਨਿਊਜ਼ ਆ ਰਹੀ ਰੋਜ਼ ਇੱਕ ਨਿਊਜ਼ ਆ ਰਹੀ ਔਰ ਮੈਂ ਮੰਗ ਕਰਨਾ ਮੁੱਖ ਮੰਤਰੀ ਸਾਹਿਬ ਇਸ ਬਰੂਟਲ ਹੱਤਿਆ ਤੇ ਤੁਹਾਨੂੰ ਅਸਤੀਫਾ ਦੇਣਾ ਚਾਹੀਦਾ ਪੰਜਾਬ ਨੇ ਐਡਾ ਵੱਡਾ ਇੱਕ ਖਿਡਾਰੀ ਖੋਤਾ ਔਰ ਰੋਜ ਤਿਆ ਹੋ ਰਹੀ ਪੰਜਾਬ ਅੱਜ ਕ੍ਰਾਈਮ ਐਂਡ ਕ੍ਰਪਸ਼ਨ ਔਰ ਸੈਂਟਰ ਬਣਾ ਦਿੱਤਾ ਆਮ ਆਦਮੀ ਪਾਰਟੀ ਇਹ ਆਪ ਦਾ ਪਾਰਟੀ ਕਾਪ ਦਾ ਪਾਰਟੀ ਦੋਨੋਂ ਪਾਰਟੀਆਂ ਪਹਿਲੇ ਉਹਨਾਂ ਨੇ ਪੰਜਾਬ ਦਾ ਬੇੜਾ ਕਰ ਕੀਤਾ ਹੁਣੇ ਬੇੜਾ ਇਸ ਕ੍ਰਾਈਮ ਐਂਡ ਕਰਪਸ਼ਨ ਦੀ ਸਰਕਾਰ ਜਿਹੜੀ ਇਹ ਦੋਨਾਂ ਨੂੰ ਸਪੋਰਟ ਕਰ ਰਹੀ ਹੈ ਅਖਬਾਰ ਚੁੱਕ ਚੁੱਕ ਕੇ ਦੇਖ ਲਓ ਨਿਊਜ਼ ਤੁਹਾਡਾ ਪੋਰਟਲ ਖੋਲੀ ਦਾ ਤੁਹਾਡੀ ਜਦੋਂ ਦੇਖੀਦਾ ਰੋਜ਼ ਨਿਊਜ਼ ਹੈ ਕਦੀ ਕਿਸੇ ਸੁਨਿਆਰੇ ਤੇ ਗੋਲੀਆਂ ਚੱਲ ਗਈਆਂ ਕਿਤੇ ਇੰਡਸਟਰੀ ਸੇ ਗੋਲੀਆਂ ਚੱਲ ਗਈਆਂ ਮੈਂ ਅੱਜ ਡਿਮਾਂਡ ਕਰਨਾ ਕਿ ਭਗਵੰਤ ਮਾਨ ਸਾਹਿਬ ਜੇ ਤੁਹਾਡ ਕੋ ਪੰਜਾਬ ਸਿਮੇਟਿਆਂ ਨਹੀਂ ਜਾ ਰਿਹਾ ਤੇ ਡਿਜ਼ਾਈਨ ਕਰੋ ਕ੍ਰਾਈਮ ਔਰ ਕਰਪਸ਼ਨ ਦੀ ਕੈਪੀਟਲ ਨਾ ਮੇਰੇ ਪੰਜਾਬ ਨੂੰ ਬਣਨ ਦੇ ਜਿਹੜੇ ਤਿਹਾਰ ਜੇਲ ਰਿਟਰਨ ਪਰੋਣੇ ਆ ਕੇ ਪੰਜਾਬ ਚ ਬੈਠੇ ਨੇ ਉਹਨਾਂ ਪਰੋਣਿਆਂ ਦੀ ਚਾਪਲੂਸੀ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਉਮੀਦ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਔਰ ਪੰਜਾਬ ਦੇ ਲੋਕਾਂ ਨਾਲ ਕੀਤੇ ਵਾਦੇ ਭੁੱਲ ਗਏ ਤੁਸੀਂ ਸਾਰੀ ਸਰਕਾਰ ਪਰੋਨਿਆਂ ਦੇ ਆਸ-પાસ ਲੱਗੀ ਪਰੋਨਿਆਂ ਆਸੇ ਚੰਡੀਗੜ੍ਹ ਦੇ ਸ਼ੀਸ਼ਮੈਲ ਬਣਾਇਆ ਗਿਆ پہلے ਦਿੱਲੀ ਦੇ ਸ਼ੀਸ਼ਮੈਲ ਸੀ ਔਰ ਮੈਂ ਨਹੀਂ ਕਹਿ ਰਿਹਾ ਆਮ ਆਦਮੀ ਪਾਰਟੀ ਦੀ ਮੈਂਬਰ ਆਫ ਪਾਰਲੀਮੈਂਟ ਮਈ ਵਾਲੇ ਟਵੀਟ ਕੀਤਾ ਉਹ ਪੈਸਾ ਕਿਰਾਇਆ ਪੰਜਾਬ ਦਾ ਪੈਸਾ ਤੁਸੀਂ ਇਸਤੇਮਾਲ ਕਰ ਰਹੇ ਹੋ ਆਪਣੀ ਆਰਾਮ ਹਸਤੇ ਦੁਰਭਾਗ્યਪੁਰ ਇਹ ਸਰਕਾਰ ਟੋਟਲ ਫੇਲ ਸਰਕਾਰ ਹੈ ਇੰਡਸਟਰੀਏ ਸਰਕਾਰ ਤੇ ਫੇਲ ਹੈ ਮੈਂ ਅੱਜ ਵੋਟ ਮੰਗਣ ਆਇਆ ਇਹਨਾਂ ਨੂੰ ਪੁੱਛਣਾ ਚਾਹਨਾ ਭਗਵੰਤਬਾਹ ਸਾਹਿਬ ਕਿਸਾਨਾਂ ਨੂੰ ਤੁਸੀਂ ਕਹੇ ਸੀ ਸੀ ਐਮ ਐਸ ਪੀ ਦੇ ਕੇਂਦਰ ਸਰਕਾਰ ਦੇਗੀ ਅਸੀਂ ਟੋਪ ਅਪ ਦੇਾਂਗੇ ਟੋਪ ਅਪ 8 ਫਸਲਾਂ ਬੀਤ ਗਈਆਂ ਇੱਕ ਵੀ ਟੋਪ ਅਪ ਨਹੀਂ ਆਇਆ ਇੱਕ ਵੀ ਟੋਪ ਅਪ ਨਹੀਂ ਆਇਆ ਪੈਨਾਂ ਨੂੰ 1000 ਰੁਪਏ ਦੇਣਾ ਸੀ ਅੱਜ 46000 ਰੁਪਏ ਬਕਾਇਆ ਹੋ ਗਿਆ ਇੱਕ ਪੈਨ ਦਾ 46000 ਰੁਪਏ ਇੱਕ ਪੈਨ ਦਾ ਬਕਾਇਆ ਅਗਲੇ ਮਹੀਨੇ 47 ਰੋਜਾ ਨਾ ਉਸ ਤੋਂ ਅਗਲੇ ਮਹੀਨੇ 48 ਰੋਜਾ ਨਾ ਇਹਨਾਂ ਦੀ ਸਰਕਾਰ ਦਾ ਕਾਊਂਟਡਾਊਨ ਸਟਾਰਟ ਹੋ ਚੁੱਕਾ ਆਮ ਜਨਤਾ ਕਹਿ ਰਹੀ ਹੈ ਮੈਂ ਉਹਨੇ ਫੀਲਡ ਚੋਕਿਆਂ ਗਲੀ ਗਲੀ ਬਾਜ਼ਾਰ ਬਾਜ਼ਾਰ ਲੋਕਾਂ ਨੂੰ ਮਿਲ ਗਿਆ ਲੋਕ ਕਹਿ ਰਹੇ ਨੇ ਕਿ ਇਹਨਾਂ ਦਾ ਕਾਊਂਟਡਾਊਨ ਸਟਾਰਟ ਹੈ ਫੇਅਰਵੈਲ ਪਾਰਟੀਆਂ ਹੀ ਦੇ ਰਹੇ ਆ ਤਰਨ ਤਰਨ ਦਾ ਜਿਮਨੀ ਚੌਂ ਆਮ ਆਨ ਦੀ ਪਾਰਟੀ ਨੂੰ ਪੰਜਾਬ ਦੀ ਜਨਤਾ ਦਾ ਫੇਅਰਵੈਲ ਹੋਏਗਾ बाय बाय भगवंत मान पंजाब की जनता कह रही बाय बाय जाओ गलो इंडस्ट्री फेल कॉमर्स फेल फार्मिंग फेल सर्विस सेक्टर फेल इस सरकार ने चार ही फाइनेशियल जेड पिलर उन्होंने खराब कर दिया खत्म कर पंजाब की जनता मन बना चुकी है ਇਹ ਭਗਵੰਤ ਮਾਨ ਸਾਹਿਬ ਨੂੰ ਹੁਣ ਜਾਣਾ ਪਏਗਾ ਇੱਥੇ ਇੱਕ ਪਾਰਟੀ ਹੋਰ ਵੋਟ ਮੰਗ ਰਹੀ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਾਪ ਦਾ ਪਾਰਟੀ ਅਵਲੀ ਆਏ ਅੱਜ 1 ਨਵੰਬਰ ਹੈ 1 ਨਵੰਬਰ ਯਾਨੀ 1 ਨਵੰਬਰ 1984 ਇਹਨਾਂ ਨੇ ਸਿੱਖਾਂ ਦੇ ਗਲਿਆਂ 'ਚ ਦੇਸ਼ ਦੇ 52 ਸ਼ਹਿਰਾਂ 'ਚ ਟਾਇਰ ਪਾ ਕੇ ਜ਼ਿੰਦਾ ਜਲਾਇਆ ਵਾਜੇ ਤੇ ਵੋਟ ਮੰਗ ਰਹੇ 1 ਨਵੰਬਰ ਵਾਲੇ ਦਿਨ ਗਾਂਧੀ Nehru ਪਰਿਵਾਰ ਦੇ ਘਰ 'ਚ ਬੈਠ ਕੇ ਸਿੱਖਾਂ ਨੂੰ ਮਾਰਨ ਦੀ ਯੋਜਨਾਵਾਂ ਬਣੀਆਂ ਔਰ 19000 ਸਿੱਖ ਜ਼ਿੰਦਾ ਜਲਾਤੇਗੇ ਦੁਕਾਨਾਂ ਚੋਂ ਨਾ ਦੇਖ ਕੇ ਦੁਕਾਨਾਂ ਸਾੜੀਆਂ ਗਈਆਂ ਘਰ ਸਾੜੇ ਗਏ VOTER list ਫੜ ਕੇ ਇੱਕ ਇੱਕ ਵੋਟ ਫੜ ਕੇ ਸਿੱਖਾਂ ਦੇ ਘਰ ਲੱਭ ਕੇ 52 ਸ਼ਹਿਰਾਂ ਚ ਸ਼ਮਸ਼ਾਨ ਕਿੰਨੇ ਬਣਾਇਆ ਉਹ ਗਾਂਧੀ ਨਹਿਰੂ ਪਰਿਵਾਰ ਦਾ ਪੋਸਟਰ ਲਾ ਕੇ ਰਾਜਾ ਵਡਿੰਗ ਔਰ ਪ੍ਰਤਾਪ ਬਾਜਵਾ ਤਰਨਤਾਰਨ ਚ ਵੋਟਾਂ ਮੰਗਰੇ ਜਿਨ੍ਹਾਂ ਦੇ ਦામਨ ਸਿੱਖਾਂ ਦੇ ਖੂਨ ਨਾਲ ਰੰਗੇ ਨੇ ਜਿਨ੍ਹਾਂ ਨੇ ਸ੍ਰੀ ਹਰਮੰਦਰ ਸਾਹਿਬ ਤੇ ਟੈਂਕ ਚੜਾਤਾ ਉਹ ਅੱਜ ਆ ਕੇ ਤਰਨ ਤਰਨ ਦੇ ਹਲਕੇ 'ਚ ਵੋਟਾਂ ਮੰਗ ਰਹੇ ਔਰ 1 ਨਵੰਬਰ ਨੂੰ ਕਾਰਜਕ੍ਰਮ ਕੀਤੇ ਜਾ ਰਹੇ ਨੇ ਔਰ ਕੱਲਾ ਮਾਰਿਆ ਨਹੀਂ ਜਿੰਦਾ ਨਹੀਂ ਜਲਾਇਆ ਲੁੱਟਿਆ ਹੀ ਨਹੀਂ ਕੱਲਾ ਲੁੱਟਣ ਵਾਲੇ ਜਲਾਣ ਵਾਲੇ ਕਾਤਿਲਾਂ ਨੂੰ ਸ਼ਰਨ ਵੀ ਦਿੱਤੇ 30 ਸਾਲ ਜਿਹੜਾ ਕਾਉਂਸਲਰ ਚ ਇਹਨੂੰ ਐਮਐਲਏ ਬਣਾਤਾ ਜਿਹੜਾ ਐਮਐਲਏ ਸੀ ਨੂੰ ਐਮਪੀ ਬਣਾਤਾ ਜਿਨ੍ਹਾਂ ਨੇ ਸਿੱਖਾਂ ਦਾ ਕਤਲ ਕੀਤਾ ਉਹਨੂੰ ਵੱਡੀਆਂ ਪਦਵੀਆਂ ਦਿੱਤੀਆਂ ਗਈਆਂ ਅੱਜ 1 ਨਵੰਬਰ ਤਰਾਸਦੀ ਦੀ ਯਾਦ ਦਾ ਦਿਨ ਹੈ ਅੱਜ 1 ਨਵੰਬਰ ਪੰਜਾਬੀਆਂ ਨੂੰ ਸਿੱਖਾਂ ਨੂੰ ਜ਼ਿੰਦਾ ਜ਼ਲਾਂ ਦੀ 52 ਸ਼ਹਿਰਾਂ ਨੂੰ ਸ਼ਮਸ਼ਾਨ ਬਣਾਉਣ ਦਾ ਦਿਨ ਹੈ ਪੂਰੀ ਵਰਸ਼ਗਾਂਡ ਹੈ ਉਸ ਕਾਲੇ ਦੌਰ ਦੀ ਵਰਸ਼ਗਾਂਡ ਹੈ ਅਜਿਹਾ ਇੱਕ ਨਮਾ ਉਹ ਭੁੱਲ ਨਹੀਂ ਸਕਦਾ ਮੈਂ ਪੁੱਛਣਾ ਚਾਹਨਾ ਪ੍ਰਤਾਪ ਬਾਜਵਾ ਰਾਜਾ ਵਡਿੰਗ ਔਰ ਕਾਂਗਰਸੀ ਲੀਡਰਸ਼ਿਪ ਨੂੰ ਉਸ ਪਾਰਟੀ 'ਚੋ ਜਿਸ ਪਾਰਟੀ ਦੇ ਅੰਦਰ ਸੱਜਨ ਕੁਮਾਰ ਹੈ ਉਹ ਅੱਜ ਸਿੱਖਾਂ ਦੇ ਕਤਲ ਦੇ ਕੇਸ 'ਚ ਜੇਲ੍ਹ 'ਚ ਹੈ لیکن اج بھی کانگریس دا لیڈر ہے۔ او جگدیش ٹھاکٹر جڑا کہندا ہے میں نے سردار مارتے میرا کی ہویا؟ ਜਿਹਦਾ ਨਾਰਕੋ ਟੈਸਟ ਹੋਇਆ ਜਿਹਨੂੰ ਸਜ਼ਾ ਹੋਣ ਵਾਲੀ ਹੈ ਉਹ ਵੀ ਉਹ ਵੀ ਕਾਂਗਰਸ پارٹی ਚ ਹੈ ਤੇ ਪ੍ਰਤਾਪ ਸਿੰਘ ਬਾਜਵਾ ਵੀ ਕਾਂਗਰਸ پارٹی ਚ ਹੈ। ਬੜੇ ਹਿਸਾਬ ਵੀ ਕਾਂਗਰਸ پارٹی ਚ ਹੈ। ਪੁੱਲ ਬੰਗੜ ਗੁਰਦੁਆਰਾ ਸਾਹੜਨ ਵਾਲਾ ਵੀ پارٹی ਚ ਹੈ। ਔਰ ਅਸੀਂ ਪੰਜਾਬ ਚ ਵੋਟਾਂ ਮੰਗ ਰਹੇ ਹਾਂ। ਉਹ ਕਮਲਨਾਥ ਜਿਹੜਾ ਗਵਾਹ ਅਦਾਲਤ 'ਚ ਬਿਆਨ ਦਿਆ ਆ ਕਿ ਜਦੋਂ ਗੁਰਦੁਆਰਾ ਸਾਡ ਰਿਆ ਸੀ ਮੌਬ ਨੂੰ ਲੀਡ ਕਮਲਨਾਥ ਕਰ ਰਿਹਾ ਸੀ ਉਹਨੂੰ ਜਿਨ੍ਹਾਂ ਨੇ ਮੁੱਖ ਮੰਤਰੀ ਬਨਾਇਆ ਔਰ ਅੱਜ ਵੀ ਕਾਂਗਰਸ ਦਾ ਲੀਡਰ ਹੈ ਉਹ ਵੀ ਕਾਂਗਰਸ 'ਚ ਹੈ ਇਹ ਵੀ ਕਾਂਗਰਸ 'ਚ ਨੇ ਕਿਉਂ ਚੰਦ ਵੋਟਾਂ ਕਾਰਨ ਚੰਦ ਕੁਰਸੀਆਂ ਕਾਰਨ ਸਿੱਖਾਂ ਦੇ ਕਾਤਲਾਂ ਦੀ ਪਾਰਟੀ ਦੇ ਅੰਦਰ ਬੈਠੇ ਆਜਿਕ ਨਵੰਬਰ ਉਹ 16000 ਇਹ ਸਿੱਖ ਜ਼ਿੰਦਾ ਮਾਰੇ ਸੀ ਉਹਨਾਂ ਦੇ ਕਤਲੋਗਾਰ ਦਾ ਦਿਨ ਹੈ ਮੇਰੀ ਪ੍ਰਤਾਪ ਸਿੰਘ ਬਾਜਵਾ ਰਾਜਾ ਬਡਿੰਗਰ ਕੇ ਬੇਨਤੀ ਹੈ ਕਾਂਗਰਸ ਭਵਨ ਤੋਂ 3 ਕਿਲੋਮੀਟਰ ਦੂਰ ਦਿੱਲੀ ਦੇ ਅੰਦਰ ਸਿੱਖ ਵਿਧਵਾ ਕਲੋਨੀ ਹੈ ਉਹ ਵਿਧਵਾ ਕਿਸੇ ਪੁਕੰਪ ਚ ਨਹੀਂ ਮਰੀਆਂ ਕਿਸੇ ਹਾਰਡ ਚ ਨਹੀਂ ਮਰੀਆਂ ਕਿਸੇ ਬਿਜਲੀ ਲੱਗਣ ਨਾਲ ਨਹੀਂ ਮਰੀਆਂ ਕਾਂਗਰਸ ਦੇ ਲੀਡਰਾਂ ਨੇ ਉਹਨਾਂ ਦੇ ਘਰ ਵਾਲਿਆਂ ਨੂੰ ਜ਼ਿੰਦਾ ਜਲਾਇਆ ਉਤਰਾਸਦੀਏ ਸਾਡੇ ਦਿਲ ਚ ਪੰਜਾਬ ਕਦੀ ਵੀ ਇਹਨਾ ਕਾਤਲਾਂ ਨਾਲ ਖੜਾ ਨਹੀਂ ਹੋ ਸਕਦਾ ਹੁਣ ਤੇ ਅੱਗੇ ਤੇ ਕਹਿੰਦੇ ਸੀ ਨਾ ਕਿਸੇ ਨੂੰ ਸਜ਼ਾ ਨਹੀਂ ਹੋਈ ਮੋਦੀ ਸਾਹਿਬ 2014 ਚਾਹੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਸਿੱਖ ਕਤਲਗਾਰਦ ਦੀਆਂ ਫਾਈਲਾਂ ਖੋਲੀਆਂ ਤੇ ਉਹਨਾਂ ਤੇ ਪਰਚੇ ਸ਼ੁਰੂ ਹੋਏ 30 ਸਾਲ 1984 ਤੋਂ 2014 ਹਾਣਿਓ ਪਰਚਾ 2 ਕੋਟ ਨਹੀਂ ਹੋਇਆ ਕੌਣ ਬਚਾੰਦਾ ਰਿਹਾ ਉਹਨਾਂ ਨੂੰ ਜਿਹੜੇ ਲੋਕ ਕਾਤਲਾਂ ਨੂੰ ਬਚਾਉਂਦੇ ਨੇ ਕਾਤਲਾਂ ਨੂੰ ਮਹਾ ਮੰੰਡਿਤ ਕਰਦੇ ਨੇ ਸਿੱਖਾਂ ਦੇ ਕਤਲ ਕਰਨ ਵਾਲਿਆਂ ਦੀ ਸ਼ਰਨਸਥਲੀ ਬਣ ਗਈ ਕਾਂਗਰਸ ਔਰ ਪੰਜਾਬ ਦੇ ਕਾਂਗਰਸ ਦੇ ਲੀਡਰ ਵੋਟਾਂ ਦੀ ਖਾਤਰ ਚੰਦ ਵੋਟਾਂ ਕਾਰਨ ਉਸ ਕਾਤਲ ਪਾਰਟੀ ਦੇ ਉਹ ਕਾਤਲ ਲੀਡਰਾਂ ਥੱਲੇ ਕੰਮ ਕਰ ਰਹੇ ਜਗਦੀਸ਼ ਟੈਕਟਰ ਦਾ ਬਿਆਨ ਹੈ ਸੋਸ਼ਲ ਮੀਡੀਆ ਤੇ ਵੀ ਹੈ ਕਿ ਮੈਂ ਗੱਡੀ ਡਰਾਈਵ ਕਰ ਰਿਆ ਸੀ ਰਜੀਵ ਗਾਂਧੀ ਐ ਤੇ ਪ੍ਰਾਈਮ ਮਿੰਸਟਰ ਮੇਰੇ ਨਾਲ ਬੈਠੇ ਸੀ ਤੇ ਪੂਰਾ ਦਿੱਲੀ ਦਾ ਦੁਆਲਾ ਕਰ ਰਹੇ ਸੀ ਕੀ ਦੇਖਣ ਗਏ ਸੀ ਇੱਕ ਪ੍ਰਾਈਮ ਮਿੰਸਟਰ ਮਿਡ ਨਾਈਟ ਕਿ ਕਿੱਥੇ ਕਿੱਥੇ ਅੱਗ ਲੱਗ ਰਹੀ ਹੈ ਕਿੰਨੇ ਘਰ ਸੜੇ ਨੇ ਕੌਣ ਨਿਰਦੇਸ਼ ਦੇ ਰਿਹਾ ਸੀ ਐਸੇ ਕੜੇ ਰਾਜ ਨੇ ਜਗਦੀਸ਼ ਟੈਕਟਰ ਕੋਲ ਵਾਜਵੀ ਨੂੰ ਕਾਂਗਰਸ ਪਾਰਟੀ 'ਚ ਰੱਖਿਆ ਐਸੇ ਕੜੇ ਰਾਜ ਨੇ ਕਮਲਨਾਥ ਕੋਲ ਕਿ ਉਹ ਸਿੱਖ ਕਤਲੋਗਾਰਦ ਦਾ આરોપી ਹੋਣ ਦੇ ਬਾਵਜੂਦ ਉਹ ਕਾਂਗਰਸ ਪਾਰਟੀ ਦਾ ਮੁੱਖ ਮੰਤਰੀ ਬੰਦਾ ਕਦੀ ਕਾਮਰਸ ਮਿਨਿਸਟਰ ਬੰਦਾ ਸੱਜੇਨ ਕੁਮਾਰ ਨੂੰ ਕੈਦ ਹੋ ਗਈ ਮੋਦੀ ਸਾਹਿਬ ਨੇ ਕਮਿਸ਼ਨ ਬਣਾਇਆ ਤੇ ਜੇਲ੍ਹ 'ਚ ਚਲਾ ਗਿਆ ਵਾਜਵੀ ਕਾਂਗਰਸ ਦਾ ਲੀਡਰ ਹੈ ਕੀ ਗਾਂਧੀ ਪਰਿਵਾਰ ਦੇ ਰਾਜ ਗਾਂਧੀ ਪਰਿਵਾਰ ਦੇ ਕੜੇ ਰਾਜ ਨੇ ਇਹਨਾਂ ਲੋਕਾਂ ਕੋਲ ਔਰ ਜਿਨ੍ਹਾਂ ਦੇ ਹੱਥ ਸਿੱਖਾਂ ਦੇ ਖੂਨ ਨਾਲ ਰੰਗੇ ਨੇ ਉਹਨਾਂ ਦੀ ਦਾਸਤਾ ਕੌਣ ਕਰ ਰਿਹਾ ਹੈ ਪੰਜਾਬ ਦੀ ਕਾਂਗਰਸ ਦੀ ਲੀਡਰ ਹੈ ਉਹਰੇ ਤੇ ਵੋਟਾਂ ਮੰਗ ਰਹੇ ਇੱਕ ਨਵੰਬਰ ਵਾਲੇ ਦਿਨ ਸ਼ਰਮ ਆਣੀ ਚਾਹੀਦੀ ਦੋਨੋਂ ਕੋਲ ਅਜੰਡਾ ਕੋਈ ਨਹੀਂ ਦੇ ਦੋ ਹੀ ਪਾਰਟੀਆਂ ਨੇ ਇਸ ਦੇ ਮੈਦਾਨ ਚ ਦੋਨੋਂ ਪਾਰਟੀਆਂ ਕੋਈ ਅਜੰਡਾ ਨਹੀਂ ਇੱਕ ਦਿੱਲੀ ਦੇ ਦੰਗਈ ਆ ਕੇ ਇੱਥੇ ਬਹਿ ਗਏ ਨੇ ਇੱਕ ਦਿੱਲੀ ਦੇ ਲੁਟੇਰੇ ਆ ਕੇ ਬਹਿ ਗਏ ਦੋਨਾਂ ਦਾ ਅਪਰਾਧਿਕ ਰਿਕਾਰਡ ਲੁੱਟਕ ਚੁਟਦਾ ਵੀ ਔਰ ਕ੍ਰਾਈਮ ਦਾ ਅਗਰ ਪੰਜਾਬ ਨੂੰ ਕੋਈ ਬਚਾ ਸਕਦਾ ਹੈ ਤੇ ਨਰਿੰਦਰ ਮੋਦੀ ਦੇ ਨੇਤ੍ਰਿਤਵ ਦੀ ਡਬਲ ਇੰਜਨ ਦੀ ਸਰਕਾਰ ਪੰਜਾਬ ਚ ਬਣਨੀ ਚਾਹੀਦੀ ਅੱਜ ਪੰਜਾਬ ਦੀ ਆਵਾਜ਼ ਹੈ ਪਿੰਡ ਪਿੰਡ ਦੀ ਆਵਾਜ਼ ਹੈ ਨਾ ਚਾਹੀਦੀ ਕਾਪ ਦਾ ਨਾ ਚਾਹੀਦੀ ਆਪ ਦਾ ਪੰਜਾਬ ਮੰਗੇ ਪਾਜ ਔਰੇ ਤਰਨ ਤਰਨ ਦਾ ਚੋਣ ਆਗਾਜ਼ ਹੋਏਗਾ 2027 ਦੇ ਚੋਣ ਦਾ ਐ ਟ੍ਰੇਲਰ ਹੈ ਜਿਹੜਾ ਸੜਕਾਂ ਤੇ ਲੋਕ ਖੜੇ ਹੋ ਕੇ ਇਹ ਹੁਨੇ ਸੀ ਲੰਘ ਕੇ ਆਇਆ ਲਗਭਗ 40 ਮਿੰਟ ਲੱਗੇ ਮੈਂ ਤੁਹਾਨੂੰ ਕੋ ਪੌਣੇ ਦੋ ਇੱਥੇ ਪਹੁੰਚਣਾ ਸੜਕਾਂ ਦੇ ਮਾਸਟਰ ਕਪੜੇ ਲਾ ਕੇ ਨੰਗੇ ਕੁਮਰੇ ਮਹਿਲਾ ਟੀਚਰ ਲਾਈਨਾਂ ਚ ਜਲੂਸ ਕੱਢ ਰਹੀ ਹੈ ਆਪਣਾ ਆਮ ਆਦਮੀ ਪਾਰਟੀ ਦੇ ਦਫਤਰ ਬਾਹਰ ਪੰਜਾਬ ਦਾ ਟੀਚਰ ਸੜਕਤੇ ਡਾਕਟਰ ਟੀਚਰ ਤੇ ਸੜਕਤੇ ਡੀਸੀ ਦਫਤਰ ਦੇ EMPLOYE ਸੜਕਤੇ ਤਹਿਸੀਲਦਾਰ ਸੜਕਤੇ ਰੈਵਨਿਊ ਅਫੀਸਰ ਸੜਕਤੇ ਟ੍ਰਾਂਸਪੋਰਟ ਅਫੀਸਰ ਸੜਕਤੇ ਸਾਰਾ ਪੰਜਾਬ ਸੜਕਤੇ ਹੈ ਤਰਾਇ ਮਾਮ ਤਰਾਇ ਮਾਮ ਕਰ ਰਿਹਾ ਹੈ ਲਾਅ ਐਂਡ ਆਰਡਰ ਵਿਗੜਿਆ ਆਇਆ ਸੀ ਬਾਜ਼ਾਰ ਤੇ ਸਾਂ ਸੁਨਿਆਰਿਆਂ ਨੇ ਅੰਦਰੋਂ ਸ਼ਟਰ ਬੰਦ ਕੀਤੇ ਹੋਏ ਨੇ ਕਿ ਪਤਾ ਨਹੀਂ ਕੌਣ ਆ ਜਾਏਗਾ ਕੌਣ ਸਾਡੀ ਦੁਕਾਨ ਰੁੱਟ ਲੇਗਾ ਇੰਡਸਟਰੀ ਲਿਸਟ ਆਪਣਾ ਘਰ ਛੱਡ ਕੇ ਪੰਜਾਬ ਚੋਂ ਬਾਹਰ ਜਾ ਰਹੇ ਨੇ ਵੱਡਾ ਕਿਸਾਨ سرمایہ دار ਕਿਸਾਨ ਪੰਜਾਬ ਛੱਡ ਗਿਆ ਪਿੰਡਾਂ ਚ ਰਹਿਣ ਨੂੰ ਤਿਆਰ ਕੋਈ ਨਹੀਂ ਕਿਉਂਕਿ ਜਿਹੜੀ ਇੰਡਸਟਰੀ ਆਮ ਆਦਮੀ ਪਾਰਟੀ ਨੇ ਪੰਜਾਬ ਚ ਰਹਿੰਦੀ ਹੈ ਉਹ ਇੰਡਸਟਰੀ ਹੈ ਰੰਗਦਾਰੀ ਦੀ ਇੰਡਸਟਰੀ ਆਪਹਾਰਨ ਇੰਡਸਟਰੀ ਐਸਮਿਤੇ ਇਹ ਪੰਜਾਬ ਦੀ ਜਨਤਾ ਤਰਨ ਤਰਨ ਦੇ ਰਹੀ ਆਪ ਦਾ ਔਰ ਕਾਪ ਦਾ ਦੋਨੋਂ ਪਾਰਟੀਆਂ ਨੂੰ ਕਰਾਰੀ ਚੋਟ ਦੇਣ ਵਾਲੀਆਂ ਸਜ਼ਾ ਦੇਣ ਵਾਲੀਆਂ ਜਿਨ੍ਹਾਂ ਦੇ ਦਾਮਨ ਕੌਣ ਨਰੰਗੇ ਉਹਨਾਂ ਨੂੰ ਵੀ ਦੇਣ ਵਾਲੀਆਂ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਔਰ ਲੁੱਟਣ ਦੀਆਂ ਯੋਜਨਾ ਬਣਾਉਣ ਲਈ ਉਹਨਾਂ ਨੂੰ ਵੀ ਦੇਣ ਵਾਲੀਆਂ ਐਸ ਵਿੱਚ ਇਹ ਇਲੈਕਸ਼ਨ ਦੇ ਅੰਦਰ ਸਪਸ਼ਟ ਰੂਪ ਵਿੱਚ ਜਨਤਾ ਦਾ ਮਨ ਬਣਿਆ ਆਪ ਦਾ ਔਰ ਕਾਪ ਦਾ ਨੂੰ ਸਜ਼ਾ ਦੇਣਗੇ ਔਰ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦੇਣਗੇ ਮੈਂ ਤੁਹਾਡੇ ਲਈ ਕਿਉਂਕਿ ਭਗਵੰਤ ਸਿੰਘ ਸਾਬ੍ਹ ਹੈ ਤੇ ਆਨੇ ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ ਕਿਸੇ ਪ੍ਰੈਸ ਕਾਨਫਰੰਸ ਜਿਹਨਾਂ ਪੁੱਛ ਲੈਣਾ ਭਗਵੰਤ ਮਾਨ ਸਾਹਿਬ 8 ਵੱਡੀਆਂ ਫਸਲਾਂ ਚਲ ਗਈਆਂ। ਛੋਟੀਆਂ ਵੀ 10-12 ਚਲ ਗਈਆਂ ਨੇ। ਕਿਸੇ ਫਸਲ ਤੇ ਟਾਪ-ਅਪ ਦਿੱਤਾ ਜੇ ਕੋਈ ਕਿਸਾਨ ਨੂੰ ਪ੍ਰਸਾਹਿਤ ਕੀਤਾ ਜੇ ਕੇਂਦਰ ਸਰਕਾਰ ਕਿਸਾਨਾਂ 'ਤੇ ਪੈਸਾ ਭੇਜ ਰਹੀ ਹੈ ਕਿ ਇਹਨਾਂ ਨੂੰ ਐਜੂਕੇਟ ਕਰਕੇ ਪ੍ਰਾਲੀਆਂ ਦਾ ਸਮਾਧਾਨ ਕਰੋ ਕੋਈ ਕੀਤਾ ਜੇ ਜੇ ਮੋਦੀ ਜੀ ਇਹ ਤੇ ਸਿੱਧਾ ਪੈਸਾ ਪੰਜਾਬ ਦੇ ਕਿਸਾਨ ਦੇ ਖਜ਼ਾਨੇ ਜਾ ਰਿਹਾ। ਕੋ ਗਰੀਬ ਵਾਸੇ ਯੋਜਨਾ ਬਣਾਈ ਆਮ ਆਦਮੀ ਆਮ ਆਦਮੀ ਕਹ ਰਹੇ ਸ਼ੀਸ਼ਮੈਲ ਵਾਲੇ ਆਮ ਆਦਮੀ ਆ ਗਏ ਕਿਰੇ ਕਾਫਲਾ ਤੇ ਦੇਖੋ ਇੱਕ ਵਾਰੀ ਕੇਜਰੀਵਾਲ ਸਾਹਿਬ ਦਾ 40 40 45 45 ਗੰਡੀਆਂ ਦਾ ਕਾਫਲਾ ਚੱਲਦਾ ਮੈਂ ਹੁਣ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਹਿੰਦਾ ਕੋ ਗਰੀਬ ਦਾ ਭਲਾ ਪੰਜਾਬ ਚ ਕਰ ਦਿਓ 1 ਕਰੋੜ 42 ਲੱਖ ਪੰਜਾਬੀਆਂ ਦੇ ਘਰ ਰਾਸ਼ਨ ਮੋਦੀ ਸਾਹਿਬ ਭੇਜ ਰਿਹਾ ਗਰੀਬਾਂ ਦੇ ਘਰ ਤੁਹਾਡੇ ਕੋਲ ਮੋਦੀ ਜੀ ਦਾ ਭੇਜਿਆ ਰਾਸ਼ਨ ਨਹੀਂ ਵੰਡਿਆ ਜਾ ਰਿਹਾ ਮੋਦੀ ਜੀ ਨੇ ਜਲ ਜੀਵਨ ਮਿਸ਼ਨ ਦੇ ਪੈਸਾ ਭੇਜਿਆ ਟੈਂਕੀਆਂ ਬਣਵਾਓ ਸ਼ਹਿਰਾਂ ਦੇ ਅੰਦਰ ਪਾਣੀ ਪਹੁੰਚਾਓ ਐਸੇ ਨਸਿੱਖੀ ਨਲਾਇਕ ਸਰਕਾਰ ਕੋਲ ਰਵ ਪ੍ਰਬੰਧ ਨਹੀਂ ਹੋ ਰਿਹਾ 스마트 ਸਿਟੀ ਦਾ ਪੈਸਾ ਵੀ ਭੇਜਿਆ ਉਹਦਾ ਪ੍ਰਬੰਧ ਨਹੀਂ ਹੋ ਰਿਹਾ ਅੱਜ ਮੇਰਾ ਪੰਜਾਬ ਬਹੁਤ ਪਿੱਛੇ ਜਾ ਰਿਹਾ ਹੈ ਪੰਜਾਬ ਨੂੰ ਬਚਾਉਣ ਵਾਸਤੇ ਮੇਰੀ ਪ੍ਰੈਸ ਦੇ ਰਾਈ ਬੇਨਤੀ ਹੈ ਕਿ ਜਿਹੜੇ ਤਿਹਾਰ ਜੇਲ ਰਿਟਰਨ ਲੀਡਰ ਅਗਰ ਧਿਆਨ ਜਾਂ ਉਹਨਾਂ ਦੀ ਚਾਪਲੂਸੀ ਕਰਨ ਵਾਲੇ ਉਹਨਾਂ ਦੀ ਆਤਿਤੀ ਭਾਵ ਚ ਪੰਜਾਬ ਜਿਹਨਾਂ ਨੂੰ ਭੁੱਲ ਗਿਆ ਉਹ ਕਿਹ ਰਿਆਨ ਤੇ ਉਹਨਾਂ ਨੂੰ ਪੁੱਛੋ ਕਿ 46000 ਰੁਪਏ ਬੀਬੀਆਂ ਦਾ ਕਦੋਂ ਆਏਗਾ ਹਰ ਘਰ ਨੌਕਰੀ ਦਾ ਵਾਦਾ ਕਦੋਂ ਪੂਰਾ ਹੋਊਗਾ ਕਿਸਾਨਾਂ ਦੇ ਕਰਜ਼ੇ ਦੀ ਮਾਫੀ ਦਾ ਵਾਦਾ ਕਦੋਂ ਪੂਰਾ ਹੋਏਗਾ ਇਨਫਰਾਸਟ੍ਰਕਚਰ ਕ੍ਰੀਏਟ ਕਰਾਂਗੇ ਕਦੋਂ ਪੂਰਾ ਹੋਏਗਾ ਅੱਜ ਹਰਿਆਣਾ ਨੇ 2200 ਰੁਪਏ ਅਨਾਉਂਸ ਕੀਤਾ ਸਾਡਾ 47 40000 ਰੁਪਏ ਬਕਾਇਆ ਚੱਲਦਾ ਬਿਜਲੀ ਦੇ ਬਿੱਲ ਤੁਸੀਂ ਲਗਾਤਾਰ ਉਧਾਰੇ ਇੰਡਸਟਰੀ ਐਸੇ ਤੁਹਾੜ ਕੋਈ ਯੋਜਨਾ ਨਹੀਂ ਤਰਨ ਤਰਨ ਇੱਕ ਟ੍ਰੇਲਰ ਹੈ ਪੰਜਾਬ ਦੀ ਜਨਤਾ ਫਿਲਮ ਇਹਨਾਂ ਨੂੰ ਦਿਖਾਉਣ ਵਾਲੀ ਹੈ ਔਰ ਨਿਸ਼ਚਿਤ ਰੂਪ ਚ ਤਰਨ ਤਰਨ ਚੋਂ ਆਪ ਦਾ ਔਰ ਕਾਪ ਦਾ ਦੋਨੋਂ ਪਾਰਟੀ ਆਣਗੀ ਔਰ ਭਾਰਤੀ ਜਨਤਾ ਪਾਰਟੀ ਜਿੱਤੇ ਕੀ ਭਾਰਤੀ ਜਨਤਾ ਪਾਰਟੀ ਦਾ ਪੁਰਾਣਾ ਰੈਜ਼ੋਲੂਸ਼ਨ ਹੈ ਕਿ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ ਔਰ ਪੰਜਾਬ ਨੂੰ ਚੰਡੀਗੜ੍ਹ ਮਿਲਣਾ ਚਾਹੀਦਾ ਸਾਡੀ ਕਮਿਟਮੈਂਟ ਹੈ ਪੰਜਾਬ ਦੇ ਪਾਣੀ ਤੇ ਵੀ ਸਾਡਾ ਬੜਾ ਪੱਕਾ ਸਟੈਂਡ ਹੈ ਪੰਜਾਬ ਦੇ ਪਾਣੀ ਤੇ ਪਹਿਲਾ ਹੱਕ ਪੰਜਾਬ ਦਾ ਔਰ ਅਸੀਂ ਤੇ ਹੁਣ ਜਿਹੜਾ ਪਾਕਿਸਤਾਨ ਨੂੰ ਪਾਣੀ ਜਾਂਦਾ ਸੀ ਉਹ ਵੀ ਮੋੜ ਕੇ ਪੰਜਾਬ ਦੇ ਖੇਤਾਂ ਨੂੰ ਔਰ ਪੰਜਾਬ ਦੇ ਖੇਤਾਂ ਨੂੰ ਅੱਗੇ ਜਿੱਥੇ ਵੀ ਚਾਹੀਦਾ ਪੰਚਾਵਾਂਗੇ ਲੇਕਿਨ ਪੰਜਾਬ ਦੀ ਪਲੈਨਿੰਗ ਅਸੇ ਕੌਣ ਬੈਠਾ ਹੈ ਅੱਜ ਪੰਜਾਬ ਦਾ ਪਾਣੀ ਥੱਲੇ ਜਾ ਰਿਹਾ ਹੈ ਹਰਿਆਣਾ ਸਰਕਾਰ ਨੇ ਉੱਥੇ ਕਿਸਾਨਾਂ ਨੂੰ ਬਾਸਮਤੀ ਨਾਲ ਲਾਓ ਔਰ ਦੂਜੀਆਂ ਚੀਜ਼ਾਂ ਲਾਓ ਔਰ ਐਸੇ ਪੈਸਾ ਦੇ ਦੀ ਪਲੈਨਿੰਗ ਕੀਤੀ ਹੈ ਕਿ ਪੰਜਾਬ ਹਰਿਆਣਾ ਕਿਸ ਤਰ੍ਹਾਂ ਆਪਣੀ ਫਸਲਾਂ ਦੇ ਅੰਦਰ ਬਦਲਾਅ ਲਿਆਏਗਾ ਕਿਸ ਤਰ੍ਹਾਂ ਕਿਸਾਨ ਦੀ ਆਮਦਨ ਦੁਨੀ ਹੋਏਗੀ ਸਾਡਾ ਪੰਜਾਬ ਮੋਨ ਨਾ ਮੁੱਖ ਮੰਤਰੀ ਸਾਹਿਬ ਕੋ ਟਾਈਮ ਹੈ ਨਾ ਖੇਤੀ ਮੰਤਰੀ ਸਾਹਿਬ ਕੋ ਟਾਈਮ। ਜਦੋਂ ਮਾਤਸਬ ਦਾ ਕਿਹਾ ਹੈ ਕਿ ਭਾਪਾ ਲਈ ਇਹ ਕਹਿੰਦਾ ਜਿਨਾ ਸਾਡਾ ਮੱਤਵਾਈ ਮਾਮਲਾ ਬਕਰੋ ਗਿਆ ਕੱਬਦਾ। ਜੇਕਰ ਸਾਨੂੰ ਸਾਥ ਦੇਵੇ ਤੇ ਅਸੀਂ ਬਹੁਤ ਵਧੀਆ ਪੈਣੀਆ ਕਰਕੇ ਬੈਠੇ ਹਾਂ ਜੇਕਰ ਪੈਸਾ ਆਵੇ ਤੇ ਅਸੀਂ ਪੰਜਾਬ ਨੂੰ ਬਹੁਤ ਵਧੀਆ ਕਰਕੇ ਰੱਖ ਸਕਦੇ ਹਾਂ। ਐਸਾ ਕਿ ਸਾਡਾ ਪੈਸਾ ਬਹੁਤ ਰੁਕ ਗਿਆ ਹੈ ਭਾਪਾ। ਮੈਂ ਤੁਹਾਡੇ ਰਾਈ ਬੇਨਤੀ ਕਰਨਾ ਤੁਹਾਡੇ ਚੋ ਕੋ ਪੱਤਰਕਾਰ ਇੱਕ ਮੰਚ ਬਣਾ ਦੇਵੇ। ਮਾਨ ਸਾਹਿਬ ਨੂੰ ਕੋ ਉਹ ਵੀ ਆਜਣ ਮੈਂ ਵੀ ਆ ਜਨਾਂ। ਲੇ ਆਉ ਕੜਾ ਹਸਾਬ ਲੈਣ ਵਾਲਾ ਪੰਜਾਬ ਦਾ ਇੱਕ ਵੀ ਪੈਸਾ ਕੋਈ ਕੇਂਦਰ ਵੱਲ ਬਕਾਇਆ ਹੋਵੇ ਦੱਸਣ ਦੇਖੋ ਇੱਕ ਗੱਲ ਮੰਨੀ ਪੈਗੀ ਜੇ ਆਰ ਡੀ ਐਫ ਦਾ ਪੈਸਾ ਰੂਰਲ ਡਿਵੈਲਪਮੈਂਟ ਫੰਡ ਹੈ ਉਹ ਪਿੰਡਾਂ ਦੀ ਨਾਲੀਆਂ ਗਲੀਆਂ ਪੱਕੀਆਂ ਕਰਾਉਣ ਅਸੇ ਜੇ ਤੁਸੀਂ ਉਹਨੂੰ ਆਪਣੇ ਪੋਸਟਰਾਂ ਤੇ ਖਰਚੋਗੇ ਇਤਨੇ ਖਰਚਣ ਲਿਆ ਜੇ ਨਿਊਰਮ ਦਾ ਪੈਸਾ ਹੈ ਹੈਲਥਸ ਤੇ ਪੈਸਾ ਆਇਆ ਤੇ ਹੈਲਥ ਤੇ ਹੀ ਖਰਚੋ ਇਹਨਾਂ ਦੇ ਪੋਸਟਰਾਂ ਤੇ ਆਪਣੀਆਂ ਫੋਟੋਆਂ ਛਾਪਨ ਤੇ ਹੀ ਮੈਂ ਦੱਸੋ ਇਹਨਾਂ ਨੇ ਵਾਅਦਾ ਕੀਤਾ ਸੀ 10 ਲੱਖ ਰੁਪਏ ਦੀ ਮੈਡੀਕਲ ਇੰਸ਼ੋਰੈਂਸ ਅੱਜ ਤੋਂ 4 ਮਹੀਨੇ ਪਹਿਲੇ ਕੀਤਾ ਸੀ ਆਈ ਔਰ 5 ਲੱਖ ਖਾਲੀ ਮੋਦੀ ਸਾਹਿਬ ਦੀ ਚੱਲ ਨਹੀਂ ਦੇ ਰਹੇ ਅਸੀਂ ਗਰੀਬ ਨੇ ਤੱਕਾ ਕਰੀ ਜਾਨੀ ਅਸੀਂ 1 ਕਰੋੜ 42 ਲੱਖ ਲੋਕਾਂ ਦਾ ਰਾਸ਼ਨ 8 ਮਹੀਨੇ ਭੇਜਣਾ ਦਿੱਲੀ ਨੂੰ ਇਹਨੂੰ ਵੰਡਣ ਨਹੀਂ ਦਿੰਦੇ ਬਾਕੀ ਰਹੀ ਗੱਲ ਮੁੱਖ ਮੰਤਰੀ ਸਾਹਿਬ ਨੇ ਕੱਲ ਬਿਆਨ ਦਿੱਤਾ ਕਿ ਮੈਨੂੰ ਟਾਈਮ ਨਹੀਂ ਮਿਲਦਾ ਪ੍ਰਧਾਨ ਮੰਤਰੀ ਸਾਹਿਬ ਮੁੱਖ ਮੰਤਰੀ ਸਾਹਿਬ ਪ੍ਰਧਾਨ ਮੰਤਰੀ ਸਾਹਿਬ ਖੁਦ ਪੰਜਾਬ ਆਏ। ਡੇਰਾ ਬਾਬਾ ਨਾਨਕ, ਬੁਰਦਾਸਪੁਰ ਪਠਾਨਕੋਟ। ਉਹਨਾਂ ਨੇ ਦੌਰਾ ਕੀਤਾ। ਮੁੱਖ ਮੰਤਰੀ ਸਾਹਿਬ ਕੋ ਟਾਈਮ ਨਹੀਂ ਸੀ ਨਾਲ ਆਂਦਾ। ਨਾ ਮੁੱਖ ਮੰਤਰੀ ਸਾਹਿਬ ਆਏ ਨਾ ਸਪੀਕਰ ਆਏ। ਆਪਣੀ ਨਲਾਕੀ, ناکਾਮਯਾਬੀ, ਨਸਿੱਖਿਆਪਨ ਦੁਜੇ ਤੈਨਾਂ ਸੁਟੋ। ਪੰਜਾਬ ਦੀ ਡਵੈਲਪਮੈਂਟ ਦਾ ਕੋਈ ਰੋਡ ਮੈਂ ਭਗਾਇ ਨਾ ਕੋ ਇਹ ਕਹਿੰਦੇ ਸੀ ਕੋਲ ਲਗਾ ਸਾਡ ਕੋਈ ਸੁਟਾਂਗੇ ਕੋਲ ਸਾਰੀ ਪ੍ਰਾਲੀ ਇਕੱਠੀ ਹੋ ਜਾਊਗੀ ਉਹ ਕਿੱਥੇ ਗਿਆ ਕੋਲ ਪੁੱਛੋ ਕੇਜਰੀਵਾਲ ਸਾਹਿਬ ਨੂੰ ਪੁੱਛੋ ਕੋਲ ਕਿੱਥੇ ਕੀ ਸੁਣਿਆ ਜੀ ਤਰਨਤਨ ਦੇ ਲੋਕਾਂ ਨੂੰ ਉਹ ਨਹੀਂ ਚਾਹੁੰਦੇ ਵਿਚ ਸਕਰੀ ਹਫਤਾ ਕਰਦੇ ਤਾਂ ਸਮਾਂ Sorry ਨਹੀਂ ਕੋਈ ਨਹੀਂ ਮੈਂ ਇੱਕੋ ਵਕਤ ਅਪੀਲ ਕਰਨਾ ਚਾਹਨਾ ਕਿ ਐਸ ਚੋਣਾਂ ਦੇ ਅੰਦਰ ਆਪਦਾ ਔਰ ਕਾਪਦਾ ਦੋਨਾਂ ਦੇ ਦਮਨ ਦਾਗਦਾਰ ਨੇ ਪੰਜਾਬ ਨੂੰ ਫਾਈਨੈਂਸ਼ੀਅਲ ਕਲਚਸ ਜੋ ਸੋਸ਼ਲ ਜਿਹੜੇ ਸਾਡੇ ਤੇ ਹਮਲੇ ਹੋ ਰਹੇ ਔਰ ਤੋਂ ਬਚਾਉਣ ਵਾਸਤੇ ਅਗਰ ਕੋਈ ਲੀਡਰਸ਼ਿਪ ਔਰ ਪਾਰਟੀ ਹੈ ਤੇ ਮੋਦੀ ਸਾਹਿਬ ਤੇ ਭਾਰਤੀ ਜੰਦਾਪਤ